ਜੇਲ ਤੋਂ ਬਾਹਰ ਆ ਕੇ ਸੁਖਪਾਲ ਸਿੰਘ ਖੈਰਾ ਨੇ ਆਪਣੀ ਪੂਰੀ ਦਾਸਤਾਨ ਦੱਸੀ ਹੈ ਤੇ ਜੋ ਜੋ ਜੇਲ ਦੇ ਵਿੱਚ ਵਾਪਰਿਆ ਉਸ ਨੂੰ ਲੈ ਕੇ ਵੱਡੇ ਖੁਲਾਸੇ ਸੁਖਪਾਲ ਸਿੰਘ ਖੈਰਾ ਦੇ ਵੱਲੋਂ ਕੀਤੇ ਗਏ ਨੇ ਉਹਨਾਂ ਨੇ ਕਿਹਾ ਕਿ ਜਦੋਂ ਮੈਂ ਜੇਲ੍ਹ ਦੇ ਵਿੱਚ ਬੰਦ ਸੀ ਤਾਂ ਮੇਰੇ ਚਾਰੇ ਪਾਸੇ ਸੀਸੀਟੀਵੀ ਕੈਮਰੇ ਲਗਾਏ ਗਏ ਸੀ ਤੇ ਬਸ ਇੱਕ ਮੁੱਖ ਮੰਤਰੀ ਭਗਵੰਤ ਮਾਨ ਦਾ ਵਸਨੀ ਚੱਲਿਆ ਤਾਂ ਇਹ ਜਿੱਕਰ ਵਸ ਚੱਲਦਾ ਤਾਂ ਉਹ ਬਾਥਰੂਮ ਦੇ ਵਿੱਚ ਵੀ ਕੈਮਰੇ ਲਗਵਾ ਦਿੰਦੇ ਅਜਿਹੇ ਜਿਹੜੇ ਬਿਆਨ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਜੇਲ੍ਹ ਦੇ ਵਿੱਚ ਕਾਫੀ ਸਾਜ਼ਿਸ਼ਾਂ ਮੇਰੇ ਖਿਲਾਫ ਰਚੀਆਂ ਗਈਆਂ ਨੇ ਪਰੰਤੂ ਸ ਅਕਾਲ ਪੁਰਖ ਦੀ ਮਿਹਰ ਨਾਲ ਮੈਂ ਫਿਰ ਵੀ ਅੱਜ ਬਰੀ ਹੋ ਗਿਆ ਹਾਂ ਤੇ ਜਿਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਜਿਹੜੇ ਉਹ ਸਾਦੇ ਜਾ ਰਹੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਨੇ ਆ ਸੁਖਪਾਲ ਸਿੰਘ ਖੈਰਾ ਦਾ ਹੋਰ ਕੀ ਕਹਿਣਾ ਨਾਬਾ ਜੇਲ ਚਲੇ ਗਏ ਜੀ ਤੁਸੀਂ ਕਦੀ ਸੁਣਿਆ ਕਿਸੇ ਬੈੱਡਰੂਮ ਦੇ ਅੰਦਰ ਸੀਸੀਟੀਵੀ ਲੱਗਦਾ ਹੋਏਗਾ ਮੇਰੀ ਬੈਰਕ ਦੇ ਅੰਦਰ ਇੱਕ ਤਾਂ ਕੈਮਰਾ ਮੇਰਾ ਕੰਪਾਉਂਡ ਸੀ ਬਾਹਰ ਬੈਰਕ ਦਾ ਉੱਥੇ ਲਾਇਆ ਸੀਸੀਟੀਵੀ ਤਾਂ ਕਿ ਦੇਖ ਸਕਣ ਕਿ ਮੈਂ ਕੀ ਕਰ ਰਿਹਾ ਦਿਨ ਨੂੰ ਇੱਥੋਂ ਤੱਕ ਦੇ ਗਟ ਕੀ ਕਹਿੰਦੇ ਹੁੰਦੇ ਸਬ-ਡਿਸਟ੍ਰਿਕਟ ਪੇਜ ਡਰਾ ਕਰ ਰਹੇ ਸੀ ਇੱਥੇ ਬੈਠੇ ਚੰਡੀਗੜ੍ਹ ਵਿੱਚ ਰਾਜ ਕਰਨ ਵਾਲੇ ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ ਵੈਸੇ दे वांटेड टू सी मी के मैं अंदर की कर रहा सी रोटी किद्दा खाना वा उठदा बैठदा किद्दा वा अगर ਇਹਨਾਂ ਦਾ ਮਰ ਚੱਲਦਾ ਸ਼ਾਇਦ ਬਾਥਰੂਮ ਦੇ ਵਿੱਚ ਵੀ ਕੈਮਰਾ ਲਾਉਂਦੇ ਆਹ ਔਰ ਸੋਲੀਟਰੀ ਕਨਫਾਈਨਮੈਂਟ ਵਿੱਚ ਰਿਹਾਆਂ 4 ਮਹੀਨੇ ਮੈਂ ਕਿਸੇ ਨੂੰ ਮਿਲ ਨਹੀਂ ਸਕਦਾ ਜੇਲ੍ਹ ਦੇ ਵਿੱਚ ਕੋਈ ਮੇਰੇ ਕੋ ਆ ਨਹੀਂ ਸਕਦਾ ਹਰ ਇੱਕ ਮੇਰਾ ਗੇਟ ਬਾਹਰਲਾ ਸਾਰੀ ਬੈਰਕ ਜਿਹੜੀ ਖਾਲੀ ਕਰਾ ਕੇ ਮੈਂ ਸਿਰਫ ਕੱਲਾ ਸੀਗਾ ਅੰਦਰ ਮੈਨੂੰ ਟੀਵੀ ਨਹੀਂ ਸੀ ਦਿੰਦੇ ਮੈਨੂੰ ਅਖਬਾਰਾਂ ਨਹੀਂ ਸੀ ਦਿੰਦੇ ਕਈ ਦਿਨ ਮੈਨੂੰ ਉਦਾਂ ਹੀ ਰੱਖਿਆ ਜਦੋਂ ਮੈਨੂੰ ਬੈਠ ਕੇ ਐਸਆਈਟੀ ਨੇ ਜਿਹੜੀਆਂ ਮੇਰੇ ਨਾਲ ਆਏ ਕੋਈ ਕੁਐਸਚਨਿੰਗ ਨਹੀਂ ਕੀਤੀ ਨਥਿੰਗ ਸਿਰਫ ਪੁੱਛਿਆ ਤੁਹਾਡੇ ਪਿਤਾ ਜੀ ਦਾ ਨਾਮ ਕੀ ਆ ਤੁਸੀਂ ਕਿੰਨੇ ਭੈਣ ਭਰਾ ਆ ਤੁਹਾਡੀ ਜ਼ਮੀਨ ਕਿੰਨੀ ਆ ਤੁਹਾਡੇ ਖਾਤੇ ਕਿੰਨੇ ਉਹ ਤਾਂ ਸਾਰਾ ਕੁਝ ਉਹਨਾਂ ਕੋਲ ਐਕਸੈਸ ਆ ਸਾਰਾ ਕੁਝ ਮੇਰੇ ਇਲੈਕਸ਼ਨ ਐਫੀਡੇਵਿਟ ਵਿੱਚ ਸੀਗਾ ਮੈਨੂੰ ਆਣ ਕੇ ਕਹਿੰਦੇ ਸੀਗੇ ਕਿ ਤੁਹਾਨੂੰ ਭਗਵੰਤ ਦੇ ਖਿਲਾਫ ਨਹੀਂ ਸੀ ਬੋਲਣਾ ਚਾਹੀਦਾ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਜੋ ਕੁਝ ਮੇਰੇ ਨਾਲ ਸਾਡੇ ਪਰਿਵਾਰ ਦੇ ਨਾਲ ਜੋ ਕੁਝ ਪਿਛਲੇ ਕੁਝ ਸਾਲਾਂ ਤੋਂ ਵਾਪਰਿਆ ਉਹ ਮੈਂ ਕੋਸ਼ਿਸ਼ ਕਰੂੰਗਾ ਸੰਖੇਪ ਤੌਰ ਤੇ ਤੁਹਾਨੂੰ ਇਹ ਸਾਰੀਆਂ ਗੱਲਾਂ ਪੇਸ਼ ਕਰਾਂ ਤਾਂ ਕਿ ਲੋਕਾਂ ਦੀ ਕਚੈਰੀ ਵਿੱਚ ਇੱਕ ਵਾਰ ਫਿਰ ਸੱਚ ਜਾਣਾ ਬਹੁਤ ਜ਼ਰੂਰੀ ਹੈ ਹੋ ਸਕਦਾ ਕੁਝ ਦੁਨੀਆਂ ਚ ਬੈਠੇ ਜਿਹੜੇ ਅ ਕਈ ਵਾਰੀ ਹੁੰਦਾ ਦੇ ਆਰ ਬਲਾਈਂਡਡਡ ਬਾਈ ਪਾਰਟਿਸਨ ਪੋਲਿਟਿਕਸ ਉਹਨਾਂ ਨੂੰ ਐ ਲੱਗਦਾ ਹੋਵੇ ਕਿ ਸ਼ਾਇਦ ਖੈਰਾ ਵਾਕਈ ਹੀ ਡਰੱਗਸ ਦਾ ਕੰਮ ਕਰਦਾ ਜਾਂ ਇਹ ਗੁਨਾਹਗਾਰ ਹੋ ਸਕਦਾ ਤੇ ਕੀ ਆਇਆ ਸਰਕਾਰ ਨੇ ਜੋ ਕਦਮ ਚੱਕੇ ਨੇ ਉਹ ਠੀਕ ਨੇ ਉਹ ਮੈਂ ਆਪ ਪੱਖ ਤੋੜੇ ਜ਼ਰੀਏ ਤੁਸੀਂ ਓ ਸਾਡੇ ਮੈਸੇਂਜਰ ਜਿਨ੍ਹਾਂ ਨੇ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਪਹੁੰਚਾਉਣੀ ਤਾਂ ਕਰਕੇ ਤੁਹਾਨੂੰ ਅੱਜ ਮੈਂ ਸੱਦਾ ਦਿੱਤਾ। ਦੋਸਤੋ ਇਹ ਜਿਹੜਾ ਕੇਸ ਆ ਨਾ ਜੋ ਮੇਰੇ ਤੇ ਜਿਸ ਮੁਕਦਮੇ 'ਚ ਮੈਨੂੰ ਫੜ ਕੇ ਜੇਲ੍ਹ ਵਿੱਚ ਭੇਜਿਆ ਗਿਆ ਇਹ ਐਨਡੀਪੀਐਸ ਐਫਆਈਆਰ ਨੰਬਰ 35 ਨੂੰ ਰਿਲੇਟ ਕਰਦਾ 2015 ਸ਼ਹਿਦ ਮਾਰਚ ਦਾ ਮਹੀਨੇ ਦੇ ਕੇਸ ਹੈ ਮਾਰਚ 2015 ਦਾ। ਮੇਰਾ ਇਸ ਕੇਸ ਨਾਲ ਸਿਰਫ ਮੈਂ ਫਿਰ ਦੁਬਾਰਾ ਰੀਟ੍ਰੇਟ ਕਰਦਾ ਮੇਰਾ ਇਸ ਕੇਸ ਨਾਲ ਸਿਰਫ ਇੰਨਾ ਤੋਲਿਆ ਕਿ ਮੇਰੀ ਕਨਸਟੈਂਸੀ ਦਾ ਰਹਿਣ ਵਾਲਾ ਇੱਕ ਗੁਰਦੇਵ ਸਿੰਘ ਜਿਹੜਾ ਕਿ ਮਾਰਕੀਟ ਕਮੇਟੀ ਢਲਵਾ ਦਾ ਸਾਬਕਾ ਚੇਅਰਮੈਨ ਸੀਗਾ ਸਾਡੀ ਪਾਰਟੀ ਦੇ ਨਾਲ ਮੇਰੇ ਹਲਕੇ ਦੇ ਵਿੱਚ ਕੰਮ ਕਰਦਾ ਸੀਗਾ ਚੰਗੇ ਖਾਨਦਾਨ ਨੂੰ ਬਿਲੋਂਗ ਕਰਦਾ ਸੀਗਾ 25-30 ਏਕੜ ਉਹਦੀ ਜ਼ਮੀਨ ਸੀ ਆੜਤ ਦਾ ਕੰਮ ਸੀਗਾ ਕਿਹੜੇ ਕਾਰਨਾ ਕਰਕੇ ਉਹ ਜਲਾਲਾਬਾਦ ਵਿੱਚ ਕਿਸੇ ਗਰੁੱਪ ਦੇ ਨਾਲ ਸਮੱਗਲਰਸ ਦੇ ਨਾਲ ਇਨਵੋਲਵ ਹੋ ਗਿਆ ਉਹ ਬਿਯੋਂਡ ਮਾਈ ਜਿਹੜੀ ਐਕਸਪਲੇਨੇਸ਼ਨ ਹੈ ਤਾ ਜਦੋਂ ਉਹ ਉਸ ਫਾਜ਼ਿਲਕਾ ਜਲਾਲਾਬਾਦ ਦੇ ਗਰੁੱਪ ਦੇ ਨਾਲ 2015 ਦੇ ਮਾਰਚ ਦੇ ਵਿੱਚ ਕੁਝ ਨਸ਼ੇ ਦੀ ਤਸਕਰੀ ਨੂੰ ਲੈ ਕੇ ਜਦੋਂ ਫੜਿਆ ਗਿਆ 10-12 ਬੰਦਿਆਂ ਦਾ ਗਰੁੱਪ ਸੀਗਾ ਉਹ ਤਾਂ ਹੀ 스타ਟਡ ਕਾਲਿੰਗ ਮੀ ਉਹਨੇ ਮੈਨੂੰ ਦੁਬਾਰਾ-ਦੁਬਾਰਾ ਕਾਲ ਕਰਨੇ ਮੈਂ ਕਿਉਂਕਿ ਮੇਰੇ ਹਲਕੇ ਦਾ ਰਹਿਣ ਵਾਲਾ ਸੀਗਾ ਮੈਂ ਮੈਂ ਉਹਦੀ ਟੈਲੀਫੋਨ ਕਾਲ ਅਟੈਂਡ ਕਰਨੀ ਕਰਨੀ ਸੀ ਚੱਕਣਾ ਸੀਗਾ ਸਿਰਫ ਮੈਂ ਟੈਲੀਫੋਨ ਕਾਲ ਚੱਕਣ ਵਿੱਚ ਹੀ ਮਾਰਿਆ ਗਿਆ ਵਾ ਇਸ ਤੋਂ ਇਲਾਵਾ ਮੇਰਾ ਕੋਈ ਕਸੂਰ ਨਹੀਂਗਾ ਤਾਂ ਉਸ ਵਕਤ ਨਾ ਤਾਂ ਮੈਂ ਐਮ.ਐਲ.ਏ ਸੀਗਾ ਨਾ ਮੈਂ ਕੋਈ ਏਡਾ ਤਾਕਤਵਾਰ ਲੀਡਰ ਤੇ ਨਾ ਮੈਂ ਕੋਈ ਤਾਕਤਵਾਰ ਲੀਡਰ ਅੱਜਾਂ ਉਸ ਅਕਾਲਪੁਰ ਵਾਇਗੁਰੂ ਦੇ ਕਰਕੇ ਹਾਂ ਲੋਕੀ ਸਤਕਾਰ ਜ਼ਰੂਰ ਕਰਦੇ ਨੇ ਕਿ ਜੋ ਮੈਂ ਗੱਲਾਂ ਆਪਣੇ ਸੂਬੇ ਦੀ ਤੇ ਆਪਣੇ ਕੌਮ ਦੀ ਗੱਲ ਕੀਤੀ ਐ ਤਾਂ 2015 ਦੇ ਮਾਰਚ ਵਿੱਚ ਉਸ ਵਕਤ ਅਕਾਲੀ ਦਲ ਤੇ ਬਾਦਲ ਸਰਕਾਰ ਸੀਗੀ ਮੈਂ ਉਦੋਂ ਵੀ ਖਿਲਾਫ ਬੋਲਦਾ ਸੀ ਸੁਮੇਤ ਸਿੰਘ ਸੇਣੀ ਦੀ ਮੈਨੂੰ ਯਾਦ ਆ ਗਲਤ ਨਾ ਹੋਵਾਂ ਤਾਂ ਮੈਂ ਲੋਕ ਸਭਾ ਦੀਆਂ ਚੋਣਾਂ ਵਿੱਚ ਸ਼ਾਇਦ 2014 ਦੀਆਂ ਚੋਣਾਂ ਵਿੱਚ ਉਹਦੀ बतौर ਡੀਜੀਪੀ ਮੈਂ ਟ੍ਰਾਂਸਫਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਹਿ ਕੇ ਉਹਨੂੰ ਉਹਦੀ ਜਿਹੜੀ ਸੀ ਟ੍ਰਾਂਸਫਰ ਕਰਾਈ ਸੀ ਤਾਂ ਉਹ ਹੀ ਵਾਸ ਆਲਸੋ ਬੇਅਰਿੰਗ ਅ ਗਰਜ ਸੁਖਬੀਰ ਸਿੰਘ ਬਾਦਲ ਹੁਣੀ ਤੇ ਉਸ ਵਕਤ ਦੇ ਜਿਹੜੇ ਅਕਾਲੀ ਸੀਗੇ ਉਹਨਾਂ ਦੇ ਖਿਲਾਫ ਮੈਂ ਰੋਜ਼ ਬੋਲਦਾ ਸੀਗਾ ਉਹ ਵੀ ਗਰਜ ਬੇਅਰ ਕਰਦੇ ਉਹਨਾਂ ਨੇ ਐਸਆਈਟੀ ਬਣਾਤੀ ਪਰਮਰਾਜ ਸਿੰਘ ਉਮਰਾਨੰਗਲ ਐਸਆਈਟੀ ਦੇ ਹੈੱਡ ਬਣਾ ਕੇ ਉਹਨਾਂ ਨੇ ਕਾਲ ਚਾਰਟ ਜਾਂ ਤਿਆਰ ਕਰ ਲਿਆ ਮੇਰੀਆਂ ਕੋਲਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਮੈਨੂੰ ਟੈਲੀਫੋਨ ਕਰਦੇ ਹੋ ਮੇਰੀ ਕਾਲ ਡਾਇਵਰਟ ਤੇ ਆ ਮੈਂ ਕੋਈ ਕਾਲ ਆਪਣੀ ਆਪ ਨਹੀਂ ਸੁਣ ਸਕਦਾ ਉਹ ਮੇਰਾ ਪੀਏ ਜਿਹੜਾ ਗਰੀਬ ਆਦਮੀ ਉਹਨੂੰ ਵੀ ਐਨਡੀਪੀਐਸ ਵਿੱਚ ਮਾਰ ਦਿੱਤਾ ਇਹਨਾਂ ਨੇ ਉਹ ਸਿਰਫ ਕਾਲ ਅਟੈਂਡ ਕਰਦਾ ਸੀ ਡਾਇਵਰਟ ਕਰ ਡਾਇਵਰਟ ਹੋ ਕੇ ਕਾਲ ਉਹਦੇ ਫੋਨ ਤੇ ਜਾਂਦੀ ਸੀ ਮਨੀਸ਼ ਸ਼ਰਮਾ ਤੇ ਸਿਰਫ ਕਾਲ ਜਿਹੜੀ ਕੋਈ ਕਾਲ ਚੱਕੀ ਫੜਸ ਗਰੋਂ ਗੁਰਦੇਵ ਨੇ ਕਿਸੇ ਹੋਰ ਨੰਬਰ ਤੋਂ ਵੀ ਮੈਨੂੰ ਕੀਤੀ ਜਾਂ ਮੈਂ ਆਪਣਾ ਪੀਐਸਓ ਮੇਰੇ ਮੇਰੇ ਟੈਲੀਫੋਨ ਦੀ ਬੈਟਰੀ ਡੈਡ ਹੋ ਰਹੀ ਸੀ ਮੈਂ ਜਦੋਂ ਦਿੱਲੀੋਂ ਟਰੈਵਲ ਕਰ ਰਹਾ ਸੀ ਮੇਰੇ ਪੀਐਸਓ ਦਾ ਫੋਨ ਚੱਕ ਲਿਆ ਲੈ ਲਿਆ ਮੈਂ ਉਹ ਵੀ ਗਰੀਬ ਮਾਰ ਕਰਤੀ ਇੱਕ ਰਿਟਾਇਰਡ ਹੁਣ ਕਨਸਟੇਬਲ ਆ ਵਿਚਾਰਾ ਗਰੀਬ ਆਦਮੀ ਉਹਨੂੰ ਵੀ ਐਨਡੀਪੀਐਸ ਵਿੱਚ ਮੇਰੇ ਨਾਲ ਗੁਨਾਹਗਾਰ ਬਣਾ ਦਿੱਤਾ ਔਰ ਉਸ ਵਕਤ ਐਸਆਈਟੀ ਨੇ ਕੋ 70-75 ਕੋਲਾ ਫਰਜੀੀਆਂ ਬਣਾਤੀ ਜਿਹੜੀ 1 ਸਕੇਟ ਦੀ ਕਾਲ ਵੀ ਸੀ ਜਿਹੜੀ ਕਲਕੱਤੀ ਵੀ ਗਈ ਜਿਹੜੀ ਕਾਲ ਡ੍ਰੌਪ ਵੀ ਹੋ ਗਈ ਗੁਰਦੇਵ ਨੇ ਆਪਣੇ ਜਿਹੜੇ ਇੱਧਰ ਉੱਧਰ ਗੱਲਾਂ ਕੀਤੀਆਂ ਉਹ ਸਾਰੀਆਂ ਪਾ ਕੇ ਜੀ 70 ਕੋਲਾ ਖੇਰੇ ਨੇ ਡਰੱਗ ਮਾਫੀਆ ਦਾ ਡਰੱਗ ਕਿੰਗਪਿਨ ਬਣਾ ਦਿੱਤਾ ਜੀ ਮੈਨੂੰ ਖੈਰ ਮੈਂ ਆ ਜੋ ਹੈਨਿੰਗ ਹੈ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੈਨੂੰ ਜੋ ਜਾਣਕਾਰੀ ਆ ਜਦੋਂ ਮਾਮਲਾ ਐਨਡੀਪੀਐਸ ਦਾ ਗਿਆ ਕਿਉਂਕਿ ਉਹ ਉਦੋਂ ਵੀ ਸਰਕਾਰ ਚਾਹੁੰਦੀ ਸੀ ਕਿ ਖੈਰ ਇਹਨੂੰ ਠੋਕ ਦਿਓ ਐਨਡੀਪੀਐਸ ਦੀ ਐਫਆਈਆਰ ਵਿੱਚ ਠੋਕ ਦਿਓ ਆਈ ਐਮ ਟੋਲਡ ਆ ਡੋਨਟ نو ਕਿ ਨਾਲ ਸੱਚ ਹੈਗਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਨਹੀਂ ਇਹਦੇ ਪਿਤਾ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਮੇਰੇ ਕੋਲ ਲਿਗ ਰਹੇ ਨੇ ਔਰ ਇਹ ਪਰਿਵਾਰ ਜਿਹੜਾ ਪੰਜਾਬ ਦੇ ਵਿੱਚ ਇੱਕ ਅੱਛਾ ਪਰਿਵਾਰ ਆ ਮੈਂ ਇਸ ਮੁੰਡੇ ਨੂੰ ਐਨਡੀਪੀਐਸ ਵਰਗੇ ਝੂਠੇ ਮੁਕਦਮੇ ਵਿੱਚ ਉਹਦਾ ਉਹਨੂੰ ਗ੍ਰਿਫਤਾਰ ਨਹੀਂ ਹੋਣ ਦੇਣਾ ਤਾਂ ਮਾਮਲਾ ਡਰਾਪ ਹੋ ਗਿਆ ਐਸਆਈਟੀ ਬੰਦ ਨਹੀਂ ਹੋਈ ਉਸ ਤੋਂ ਬਾਅਦ 2017 ਚ ਆ ਗਿਆ ਸਿੱਧਾ ਮੈਂ ਉਹ 15 ਦੇ ਵਿੱਚ ਜਮੀਨ ਟਾਈਮ ਗੁਰਦੇਵ ਸਿੰਘ ਵਗੈਰਾ ਸਾਰੇ ਫੜੇ ਗਏ ਉਹਨਾਂ ਦੀ ਟਰਾਇਲ ਸ਼ੁਰੂ ਹੋ ਗਈ ਫਾਜ਼ਲਕਾਦੀ ਸਪੈਸ਼ਲ ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਦੇ ਵਿੱਚ ਟਰਾਇਲ ਕਾਫੀ ਐਡਵਾਂਸ ਸਟੇਜ ਤੇ ਆ ਗਈ 2017 ਚ ਮੈਂ ਲੀਡਰ ਆਫ oppositon ਸੀਗਾ ਰਾਣਾ ਗੁਰਜੀਤ ਸਿੰਘ ਦਾ ਜਿਹੜਾ ਮਸਲਾ ਉੱਠਿਆ ਰੇਤਾ ਦੀਆਂ ਖੱਡਾਂ ਦੀਆਂ ਨਿਲਾਮੀ ਦਾ ਉਹਨੇ ਆਪਣੇ ਇੱਕ ਖਾਨ ਸਾਹਮਣੇ ਤੋਂ 25 ਕਰੋੜ ਰੁਪਏ ਦਿੱਤਾ ਮੈਂ ਮੈਂ ਲੀਡਰ ਆ ਆਪੋਜੀਸ਼ਨ ਸੀ ਆਈ ਕੁਡ ਨਾਟ ਕਲੋਜ਼ ਮਾਈ ਆਈਜ਼ ਮੈਂ ਆਪਣੀ ਅੱਖਾਂ ਬੰਦ ਨਹੀਂ ਸੀ ਕਰ ਸਕਦਾ ਸਿਰਫ ਪੰਜਾਬ ਦੀ ਗੱਲ ਕਹਿਣ ਵਾਸਤੇ ਸੱਚ ਬੋਲਣ ਵਾਸਤੇ ਮੈਂ ਜਿਹੜਾ ਸੀਗਾ ਉਹਦਾ ਵਿਰੋਧ ਕੀਤਾ ਰਾਣੇ ਨੂੰ ਉਹਨਾਂ ਕੱਢਣਾ ਪਿਆ ਕੈਪਟਨ ਅਮਰਿੰਦਰ ਸਿੰਘ ਨੂੰ 7-8 ਮਹੀਨਿਆਂ ਤੋਂ ਬਾਅਦ ਕੈਬਨਿਟ ਚੋਂ ਡ੍ਰੌਪ ਕਰਤਾ ਮੁਰ ਕੇ ਉਹ ਦੁਸ਼ਮਣ ਬਣ ਗਿਆ ਮੇਰਾ ਉਸਨੇ ਜਾ ਕੇ ਮੈਨੂੰ ਉਹ ਰੂਟ ਜਿਹੜਾ ਲਿਆ ਉਹ ਡਿਫਰੈਂਟ ਰੂਟ ਸੀਗਾ ਉਹਨਾਂ ਨੇ ਕਿਹਾ ਜਿਹੜੀ ਚੱਲਦਾ ਕੇਸ ਹੈਗਾ ਫਾਜ਼ਿਲਕਾਦੀ ਅਦਾਲਤ ਵਿੱਚ ਉਹਨਾਂ ਨੇ ਮੈਨੂੰ ਮੈਨਿਪੂਲੇਟ ਕਰਕੇ 319 ਦੇ ਵਿੱਚ ਤਲਬ ਕਰਾ ਲਿਆ کورٹ ਵਿੱਚ ਸਮਨ ਕਰਾ ਲਿਆ 2017 ਦੇ ਵਿੱਚ ਬਹੁਤ ਆਕਾਰ ਮੱਚੀ ਕਿਉਂਕਿ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਔਰ ਉਸ ਤੋਂ ਬਾਅਦ ਜਿਹੜਾ ਸੀਗਾ ਸਵਾਗਤ ਕਰਦਾ ਗੁਰਜੀਤ ਸਿੰਘ ਔਜਲਾ ਸਾਡੇ ਮੈਂਬਰ ਪਾਰਲੀਮੈਂਟ ਨੇ ਅੰਮ੍ਰਿਤਸਰ ਤੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਮੈਂ ਹਾਈ ਕੋਰਟ ਗਿਆ ਅਗੇਂਸਟ ਦੀ ਆਰਡਰਸ ਬਿਕੋਜ਼ ਮੈਨੂੰ ਕੋਰਟ ਨੇ ਸਮਨ ਕਰ ਲਿਆ ਸੀਗਾ ਹਾਈ ਕੋਰਟ ਨੇ ਮੇਰੇ ਨਾਨ ਅਵੇਲੇਬਲ ਵਾਰੈਂਟਸ ਕੁਆਸ਼ ਕਰਤੇ ਤੇ ਮੇਰੀ ਜਿਹੜੀ ਰਿਵੀਜ਼ਨ ਸੀਗੀ ਉਹ ਡਿਸਮਿਸ ਕਰਦੀ ਆਈ ਹੈਡ ਟੂ ਗੋ ਟੂ ਦਾ ਸੁਪਰੀਮ ਕੋਰਟ ਮੈਨੂੰ ਯਾਦ ਹੈ ਡਿਸੰਬਰ ਦੀ 2017 ਦੀ ਸਪਰੀਮ ਕੋਰਟ ਨੇ ਦੋ ਜੱਜਸ ਜਿਹੜੇ ਉੱਥੇ ਬੈਠਦੇ ਦੋ ਜੱਜਸ ਨੇ ਮੇਰੀ ਸਮਨਿੰਗ ਸੁਪਰੀਮ ਕੋਰਟ ਨੇ ਸਟੇ ਕਰ ਦਿੱਤੀ ਰੋਕ ਦਿੱਤਾ ਜਿਹਦੇ ਕਰਕੇ ਮੈਂ ਬਚ ਗਿਆ 2017 ਤੋਂ ਬਾਅਦ ਇਹ ਮਾਮਲਾ ਮੇਰੇ ਤੇ ਹਮਲਾ ਹੋਇਆ ਫਿਰ ਆਜੋ ਸਿੱਧਾ ਤੁਸੀਂ 2021 ਚ ਕਿਸਾਨਾਂ ਦਾ ਅੰਦੋਲਨ ਯੂਆਪਾ ਦੇ ਖਿਲਾਫ ਲੜਾਈ ਅਤੇ ਪਤਾ ਨਹੀਂ ਕਿਹੜੇ ਕਾਰਨਾ ਕਰਕੇ ਮੈਂ ਕੋਈ ਡਾ ਨੈਸ਼ਨਲ ਲੀਡਰ ਤਾਂ ਹੈ ਨਹੀਂਗਾ ਮੈਨੂੰ ਮੈਂ ਈਡੀ ਦੀ ਰਡਾਰ ਤੇ ਆ ਗਿਆ ਇਸ ਕੇਸ ਵਿੱਚ ਮੇਰੇ ਛਾਪਾ ਮਰਿਆ ਗਿਆ ਸਾਡੇ ਘਰੋਂ ਕੀ ਲੱਭਣਾ ਸੀ ਵਿਆਹ ਦੀਆਂ ਡੈਰੀਆਂ ਘਰ ਦਾ ਖਰਚਾ ਉਹੀ ਤੁੱਥ-ਮੁੱਥ ਕਰਕੇ ਉਹਨਾਂ ਨੇ 8-9 ਮਹੀਨੇ ਇਨਵੈਸਟੀਗੇਟ ਕਰਕੇ ਜਦੋਂ ਇਲੈਕਸ਼ਨ ਆ ਗਈ 2022 ਦੀ ਉਤੋਂ ਚੰਦ ਇੱਕ ਤਾਂ ਡੇਢ ਮਹੀਨਾ ਪਹਿਲਾਂ 2 ਮਹੀਨੇ ਇਲੈਕਸ਼ਨ ਤੋਂ ਪਹਿਲਾਂ ਮੈਨੂੰ ਗ੍ਰਿਫਤਾਰ ਕਰਕੇ ED ਨੇ ਇਸ ਕੇਸ ਵਿੱਚ ਇਨਵੋਲਵ ਕਰ ਲਿਆ ਹਾਲਾਂਕਿ ਦੇ ਕੁੱਡ ਨਾਟ ਡੂ ਇਟ ਕਿਉਂਕਿ ਜਿਹੜੇ ਸਮਨਜ਼ ਨੂੰ ਆਧਾਰ ਬਣਾ ਰਏ ਸੀ ਸ਼ਡਿਊਲਡ ਅਫੈਂਸ ਲੈ ਰਹੀ ਸੀ ED ਉਹ ਸਮਨਜ਼ ਮੇਰੇ ਉਸ ਵਕਤ ਸੁਪਰੀਮ ਕੋਰਟ ਆਫ ਇੰਡੀਆ ਨੇ ਸਟੇ ਕੀਤੇ ਹੋਏ ਸੀਗੇ ਪਰ ਉਹਨ ID ਨੂੰ ਕੌਣ ਪੁੱਛੇ ਸੀਬੀਆਈ ਨੂੰ ਕੌਣ ਪੁੱਛੇ ਇਹ ਦੇਸ਼ ਦੀਆਂ ਕੇਂਦਰੀ ਏਜੰਸੀਆਂ ਨੂੰ ਕੌਣ ਪੁੱਛੇ ਉਹਨਾਂ ਨੇ ੱੱਕੇ ਨਾਲ ਮੈਨੂੰ ਅਰੈਸਟ ਕਰਕੇ ਤੇ ਮੇਰਾ ਕੇਸ ਚਲਾ ਦਿੱਤਾ ਪੀਐਮਐਲਏ ਪ੍ਰੋਸੀਡਿੰਗਸ ਦੇ ਤਹਿਤ ਉਹ ਮੈਂ ਉਸ ਕੇਸ ਦੀ ਸਟੋਰੀ ਨਹੀਂ ਜਾਂਦਾ ਬਹੁਤ ਮਨ ਘੜਤ ਝੂਠਾ ਜਿਹੜਾ ਸਾਡਾ ਖਰਚੇ ਦਾ ਪਾੜਾ ਬਣਾ ਕੇ ਝੂਠ ਸੱਚ ਜਿਹੜੀਆਂ ਮੇਡੀਆਂ ਐਗਰੀਕਲਚਰ ਲਿਮਿਟਸ ਚ ਕਿਆਂ ਸੀ ਅਗਰ ਉਹ ਵਿੱਚ ਪਾ ਦਿੰਦੇ ਕੇਸ ਹੀ ਨਹੀਂ ਸੀ ਬਣਦਾ ਪਰ ਚਲੋ ਉਹਨਾਂ ਨੇ ਕਹਿਤਾ ਜੀ ਇਹ ਡਰਗ ਮੰਨੀ ਆ ਜਿਹੜਾ 2-3 ਕਰੋੜ ਰੁਪਇਆ ਪੌਣੇ 3 ਕਰੋੜ ਰੁਪਇਆ ਕਹਿ ਜੀ ਜਿਹੜਾ ਕੱਢਿਆ ਇਹਨਾਂ ਦਾ ਆਮਦਨ ਦਾ ਤੇ ਖਰਚੇ ਦਾ ਪਾੜਾ 7 ਸਾਲ ਦਾ ਇਹ ਡਰਗ ਮਨੀ ਖੇਰਾ ਡਰਗ ਮਨੀ ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੀ ਅਦਾਲਤ ਚੋਂ ਹਾਈ ਕੋਰਟ ਚੋਂ ਉਸ ਵਕਤ ਬੇਲ ਹੋ ਗਈ ਇਨ ਦਾ ਮੀਨ ਟਾਈਮ 2022 2023 ਦੇ ਸ਼ੁਰੂ ਦੇ ਵਿੱਚ ਫ फेब्रुवारी ਦੇ ਵਿੱਚ ਜਿਹੜਾ ਮੇਰਾ ਕੇਸ ਸੀਗਾ ਸਮਨ ਜਿਹੜੇ ਸਟੇ ਕੀਤੇ ਸੀ ਆਨਰੇਬਲ ਸੁਪਰੀਮ ਕੋਰਟ ਨੇ ਦੋ ਜੱਜੇਸ ਦੇ ਬੈਂਚ ਨੇ ਉਹ ਦੋ ਤੋਂ ਤਿੰਨ ਤੇ ਤਿੰਨ ਤੋਂ ਪੰਜ ਮੈਂਬਰ ਜਸਟਿਸਸ ਦਾ ਜੱਜੇਸ ਦਾ ਸਪਰੀਮ ਕੋਰਟ ਦਾ ਕਨਸਟੀਟਿਊਸ਼ਨਲ ਬੈਂਚ ਕਿ ਬਣਾਇਆ ਗਿਆ ਮੇਰੇ ਵਾਸਤੇ ਮੇਰੇ ਕੇਸ ਵਾਸਤੇ ਕਿ ਕੀ ਖੈਰੇ ਨੂੰ 319 ਵਿੱਚ ਤਲਬ ਕਰਨਾ ਠੀਕ ਸੀਗਾ ਉਸ ਵਕਤ ਜਦੋਂ ਟ੍ਰਾਇਲ ਖਤਮ ਹੋ ਚੁੱਕੀ ਸੀਗੀ ਗੁਰਦੇਵ ਸਿੰਘ ਜਿਹੜਾ ਮੇਰਾ ਜਾਣਕਾਰ ਸੀਗਾ ਉਹਦੇ ਸਮੇਤ 10 ਬੰਦਿਆਂ ਨੂੰ ਸ਼ਾਇਦ 20-20 ਸਾਲ ਕੈਦ ਹੋ ਚੁੱਕੀ ਸੀਗੀ ਕਿ ਕੀ ਕਿਸੇ ਨੂੰ ਕੇਸ ਖਤਮ ਹੋਣ ਤੋਂ ਬਾਅਦ ਕੀ ਕਿਸੇ ਨੂੰ ਤਲਬ ਕੀਤਾ ਜਾ ਸਕਦਾ ਹੈ ਇਟ ਵਾਸ ਅ ਕਨਸਟੀਟਿਊਸ਼ਨਲ ਲਾ ਪੁਆਇੰਟ ਫॉर ਦਾ ਰੈਸਟ ਆਫ ਦਾ ਇੰਡੀਆ ਕੰਟਰੀ ਪੰਜ ਜੱਜਸ ਬੈਠੇ ਫ फेब्रुवारी 2023 ਆ ਹੁਣ ਪਿਛਲੇ ਸਾਲ ਪੰਜਾ ਜੱਜਸ ਨੇ ਯੂਨੈਨਿਮਸ ਫੈਸਲਾ ਦੇ ਕੇ ਮੇਰੇ ਸਮਨ ਕੋਸ਼ ਕਰਤੇ ਮੈਨੂੰ ਬਰੀ ਕਰ ਦਿੱਤਾ ਔਰ ਉਹ ਜਿਹੜਾ ਜਜਮੈਂਟ ਆ ਉਹ ਲਾ ਜਨਰਲਸ ਵਿੱਚ ਬੱਚਿਆਂ ਦੇ ਇਮਤਿਹਾਨਾਂ ਚ ਪੀਸੀਐਸ ਵਿੱਚ ਮੇਰਾ ਕੇਸ ਸਾਈਟ ਕੀਤਾ ਜਾ ਰਿਹਾ ਇਹਦੇ باوجود ਸਭ ਕੁਝ ਜਾਣਿਆ ਔਰ ਭਗਵੰਤ ਮਾਨ ਮੇਰਾ ਕੁਲੀਕ ਸੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀ ਉਹਦੀ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਦੇਖੀ ਉਹ ਉਸਨੇ ਆਨ ਕਿ ਪਬਲਿਕ ਡੋਮੇਨਸ ਕਹਾਂ ਕਿ ਜਿਹੜਾ ਖੇਰੇ ਨੂੰ ਫਸਾਇਆ ਜਾ ਰਿਹਾ ਐ ਐਨਡੀਪੀਐਸ ਕੇਸ ਵਿੱਚ ਇੱਕ ਕੇਸ ਇੱਕੋ ਹੀ ਅਚੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਦੁਬਾਰਾ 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 ਕਿ ਜਿਹੜਾ ਖੇਰੇ ਨੂੰ ਫਸਾਇਆ ਜਾ ਰਿਹਾ ਐ ਇਹ ਨਿਰਦੋਸ਼ ਐ ਇਹ ਕੇਸ ਉਸ ਵਕਤ ਦੀ ਕਾਂਗਰਸ ਸਰਕਾਰ ਮਨਿੰਦਰ ਸਿੰਘ ਦੀ ਸਰਕਾਰ ਜਾਣ ਪੁੱਝ ਕੇ ਬਣਾ ਰਹੀ ਆ ਉਹਦੀ ਵੀਡੀਓ ਤੁਸੀਂ ਸਾਰਿਆਂ ਨੇ ਸੁਣੀ ਮਤਲਬ ਭਗਵੰਤ ਇਸ ਇਨ ਦੀ ਫੁੱਲ ਨੌਲੇਜ ਵਾਟ ਹੈਪਨਡ ਅਗੇਂਸਟ ਮੀ ਵਾਸ ਅ ਕੰਪਲੀਟ ਕਾਂਸਪੀਰੇਸੀ ਐਂਡ ਅਟਰਲੀ ਫਾਲਸ ਕੇਸ ਇਦੇ باوجود ਆ ਹੁਣ ਜਦੋਂ 4 ਮਹੀਨੇ ਪਹਿਲਾਂ ਇਸੇ ਘਰ ਚੋਂ ਮੈਨੂੰ ਦੁਬਾਰਾ ਐ ਐ ਉਠਾ ਕੇ ਲੈ ਕੇ ਗਏ ਪੁਲਿਸ ਵਾਲਾ ਸਾਡੇ ਕਮਰਿਆਂ 'ਚ ਵੜ ਗਏ ਯਾਰ ਅੰਦਰ ਮੇਰੀ ਵਾਈਫ ਸੁੱਤੀ ਹੋਈ ਮੇਰੇ ਨਾਲ ਮੇਰੀ ਬੇਟੀ ਆ ਇਥੇ ਸ਼ੀ ਵਾਸ ਪ੍ਰੈਗਨੈਂਟ ਬਾਈ ਦੈਟ ਟਾਈਮ ਅੰਦਰ ਵੜ ਗਏ ਇੰਦਾ ਜਿੱਦਾਂ ਮੈਂ ਕੋਈ ਛੋਟੇ ਪੱਧਰ ਦਾ ਕ੍ਰਾਈਮਨਲ ਹੁੰਦਾ ਪੱਗ ਵੀ ਨਹੀਂ ਮੰਨਣ ਦਿੱਤੀ ਪੱਗ ਜਿਹੜਾ ਸਾਫਾ ਮੈਂ ਬਣ ਸਕਦਾ ਸੀਗਾ ਤੁਰਿਆ ਜਾਂਦਾ ਮੈਨੂੰ ਚੱਕ ਕੇ ਅਰੈਸਟ ਕਰਕੇ ਲੈ ਗਏ ਆਮ ਨਾਟ ਅ ਫਰੇਡ ਆਫ ਅਰੈਸਟ ਟੇਪੀ ਟੈਲ ਯੂ ਜੇਲ੍ਹਾਂ ਬੰਦਿਆਂ ਲਈ ਬਣਿਆਵੇਂ ਪਹਿਲਾਂ ਵੀ ਕਿਹਾ ਮੁਕਦਮੇ ਬੰਦਿਆਂ ਦੇ ਬਣਦੇ ਨੇ ਜਾਨਵਰਾਂ ਤੇ ਨਹੀਂ ਬਣਦੇ ਪਰ ਯਾਰੋ ਕੋਈ ਛੋਟਾ ਮੋਟਾ ਇਨਸਾਫ ਦੀ ਗੱਲ ਐਡੇ ਵੱਡੇ ਅਹੁਦੇ ਤੇ ਤੁਹਾਨੂੰ ਬਿਠਾਇਆ